ਬਾਰੇ ਬਹੁਤ ਸੁਣਿਆ ਸੀ, ਬਹੁਤ ਰਿਸਰਚ ਕੀਤੀ ਹੈ ਕਿ ਇਹ ਕੰਮ ਕਰਦਾ ਹੈ ਕਿ ਨਹੀਂ ਕਰਦਾ। ਪਹਿਲਾਂ ਵੀ ਇੱਕ ਵਾਰ ਮੈਂ ਬਣਾ ਕੇ ਟਰਾਈ ਕੀਤਾ ਸੀਗਾ ਤੇ ਮੈਂ ਤੁਹਾਨੂੰ ਉਹਦਾ ਰਿਜ਼ਲਟ ਦੱਸਦੀ ਹਾਂ ਕਿ ਉਹ ਕੰਮ ਕਰਦਾ ਹੈ ਕਿ ਨਹੀਂ ਕਰਦਾ। ਤੇ ਹੁਣ ਮੈਂ ਫੇਰ ਬਣਾਇਆ ਹੈ ਤੇ ਕਿੱਦਾਂ ਬਣਾਇਆ ਹੈ, ਕੀ ਕੀ ਇਹਦੇ ਵਿੱਚ ਚੀਜ਼ਾਂ ਆਪਾਂ ਪਾਈਆਂ ਨੇ, ਉਹੀ ਤੁਹਾਨੂੰ ਦੱਸਦੇ ਹਾਂ। ਤੇ ਵਾਕਿਆ ਹੀ ਇਹ ਬਹੁਤ ਕਮਾਲ ਦਾ ਏ, ਇਹਨੇ ਵਧੀਆ ਮਤਲਬ ਕਿ ਅਸਰ ਦਿੱਤਾ ਹੈ ਤੇ ਬਹੁਤ ਵਧੀਆ ਸਕਿਨ ਨੂੰ ਕਰ ਦਿੰਦਾ ਹੈ। ਆਪਾਂ ਰਾਤ ਨੂੰ ਅਗਰ ਇਹਨੂੰ ਲਗਾ ਲਾਵਾਂਗੇ, ਦੋ ਟਾਈਮ ਲਗਾ ਲਵਾਂਗੇ, ਦਿਨੇ ਰਾਤ ਨੂੰ ਲਗਾਵਾਂਗੇ, ਤੇ ਵਾਕਿਆ ਹੀ ਬਹੁਤ ਕੰਮ ਦਾ ਹੈਗਾ ਇਹ rice water. ਤੇ ਰਾਈਸ ਮਾਸਕ ਵੀ ਬਹੁਤ ਵਧੀਆ ਹੁੰਦਾ ਹੈ, rice water ਬਹੁਤ ਹੀ ਪਿਆਰਾ ਹੁੰਦਾ। ਇਹਨੂੰ ਬਣਾਉਣ ਲਈ ਆਪਾਂ ਘੱਟੋ ਘੱਟ ਆਪਾਂ ਨੂੰ ਅਠਤਾਲੀ ਘੰਟੇ ਚਾਹੀਦੇ ਨੇ ਚਾਵਲ ਭਿੱਜੇ ਹੋਣੇ, ਠੀਕ ਹੈ। ਆਪਾਂ ਦੋ ਤਿੰਨ ਚਮਚੇ ਅੱਧੇ ਗਲਾਸ 'ਚ ਪਾਣੀ 'ਚ ਪਾ ਕੇ ਆਪਾਂ ਅਠਤਾਲੀ ਘੰਟੇ ਲਈ, ਜਾਣੀ ਕਿ ਦੋ ਦਿਨ ਲਈ ਆਪਾਂ ਉਹਨੂੰ ਰੱਖ ਸਕਦੇ ਹਾਂ, ਠੀਕ ਹੈ। ਦਾ ਜ਼ਿਆਦਾ ਇਸਤੇਮਾਲ ਕਰਦੇ ਨੇ। ਵਾਕਈ ਹੀ ਚਾਵਲ ਵਿੱਚ ਬਹੁਤ ਵਧੀਆ ਨੈਚੁਰਲ ਇੱਕ ਚੀਜ਼ ਹੈ ਕਿ ਜਿਹੜੀ ਆਪਣੀ ਰੰਗਤ ਨੂੰ ਨਿਖਾਰਦੀ ਹੈ, ਆਪਣਾ ਚਿਹਰਾ ਜਿਹੜਾ ਨਾ ਕਾਲਾਪਨ ਜਿਹੜਾ ਉਹ ਸਾਫ਼ ਕਰਦੀ ਹੈ। ਤੇ ਜਿਹੜੇ ਓਪਨ ਪੋਰਸ ਹੁੰਦੇ ਨੇ ਨਾ ਛੋਟੇ ਛੋਟੇ ਬਰੀਕ ਬਰੀਕ, ਕਈਆਂ ਦੇ ਇਹ ਚੀਜ਼ਾਂ ਤੇ ਟੋਏ ਜਿਹੇ ਪੈਣੇ ਸ਼ੁਰੂ ਹੋ ਜਾਂਦੇ ਨੇ, ਛੋਟੇ ਛੋਟੇ ਸੁਰਾਖ ਨਜ਼ਰ ਆਉਂਦੇ ਆ ਨਾ, ਜਿਹਨੂੰ ਓਪਨ ਪੋਰਸ ਕਹਿੰਦੇ ਆ, ਤੇ ਇਹ ਉਹਨੂੰ ਵੀ ਠੀਕ ਕਰਦਾ ਹੈ। ਓਪਨ ਪੋਰਸ ਰਿਮੂਵ ਕਰਕੇ ਸਕਿਨ ਨੂੰ ਨਾ ਇੱਕ ਪੋਲਿਸ਼ ਟਾਈਪ ਕਰ ਦਿੰਦਾ, ਜਿੱਦਾਂ ਪੋਲਿਸ਼ ਹੁੰਦੀ ਹੈ ਨਾ, ਜਿਵੇਂ ਆਪਾਂ ਲੋਕ ਦੇਖਦੇ ਆ ਨਾ ਕੋਰੀਅਨ ਦੇ ਲੋਕ, ਸਾਊਦੀ ਅਰਬ ਦੇ ਲੋਕ, ਹਨਾ, ਇਦਾਂ ਦੇ ਆਪਾਂ ਲੋਕ ਦੇਖਦੇ ਆ, ਉਹਨਾਂ ਗਰਲ ਨੂੰ ਦੇਖਦੇ ਆ, ਉਹਨਾਂ ਕੁੜੀਆਂ ਨੂੰ ਦੇਖਦੇ ਤੇ ਆਪਾਂ ਕਹਿੰਦੇ ਆ ਨਾ ਕਿ ਇਹਨਾਂ ਨੇ ਚਮਕ ਕਿੰਨੀ ਹੈ ਚਿਹਰੇ ਤੇ ਵੀ, ਇਹਨਾਂ ਨੇ ਪਤਾ ਨਹੀਂ ਕੀ ਲਗਾਇਆ ਹੋਇਆ ਚਮਕੀਲਾ, ਪਰ ਉਹਦੇ ਨੈਚੁਰਲ ਹੀ ਚਮਕੀਲ ਹੁੰਦੀ, ਨੈਚੁਰਲ ਹੀ ਉਹਨਾਂ ਦੇ ਚਿਹਰੇ ਤੇ ਇੱਕ ਚਮਕ ਹੁੰਦੀ ਹੈ, ਕਿਉਂਕਿ ਉਹ ਰਾਈਸ ਦਾ ਜ਼ਿਆਦਾ ਇਸਤੇਮਾਲ ਕਰਦੇ ਨੇ, ਰਾਈਸ ਖਾਣ ਵਿੱਚ ਵੀ ਤੇ ਰਾਈਸ ਜਿਹੜਾ ਫੇਸ ਤੇ ਲਗਾਉਣ ਵਿੱਚ ਹੀ ਵਾਕਈ ਬਹੁਤ ਕੰਮ ਕਰਦਾ ਏ। ਤੇ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਇਹਨੂੰ ਬਣਾਉਣਾ ਕਿੱਦਾਂ ਹੈ। ਤੇ ਤੁਸੀਂ ਇਸ ਤਰੀਕੇ ਨਾਲ ਦੇਖੋ, ਮੈਂ ਨਾ ਇਹ ਕੱਚ ਦੇ ਗਲਾਸ ਵਿੱਚ ਕੱਲ ਸਵੇਰ ਦੇ ਜਾਣੀ ਕਿ ਮੈਂ ਚਾਵਲ ਭੇ ਕੇ ਰੱਖੇ ਹੋਏ ਨੇ। ਕੱਲ ਸਵੇਰ ਦੇ ਦੋ ਤਿੰਨ ਚਮਚ ਮੈਂ ਭੇ ਕੇ ਅੱਧਾ ਕੱਚ ਦੇ ਗਲਾਸ 'ਚ ਅੱਧਾ ਗਲਾਸ ਪਾਣੀ ਦਾ ਤੇ ਭੇ ਕੇ ਮੈਂ ਰੱਖੇ ਹੋਏ ਸੀਗੇ। ਹੁਣ ਇਹ ਪਾਣੀ ਹਲੇ ਮਿਲ ਕੇ ਨੂੰ ਤੀਹ ਘੰਟੇ ਹੋਏ ਨੇ, ਜਾਣੀ ਕਿ ਅੱਧਾ ਦਿਨ ਅੱਜ ਹੋ ਗਿਆ, ਰਾਤ ਹੋ ਗਈ ਤੇ ਕੱਲ ਦਾ ਦਿਨ ਹੋ ਗਿਆ, ਠੀਕ ਹੈ। ਚੌਵੀ ਘੰਟੇ ਤੇ ਪੰਜ ਛੇ ਘੰਟੇ ਹੁਣ ਹੋ ਗਏ ਨੇ, ਜਾਣੀ ਕਿ ਤੀਹ ਘੰਟੇ ਹੋ ਗਏ ਨੇ ਇਹਨੂੰ ਭਿੱਜਿਆ ਹੋਇਆ ਨੂੰ। ਇਹਨੂੰ ਹੁਣ ਆਪਾਂ ਛਾਣ ਲੈਣਾ ਹੈ। ਛਾਣਨ ਤੋਂ ਬਾਅਦ ਤੇ ਜਿਹੜਾ ਇਹ ਵਾਲੇ ਚਾਵਲ ਨੇ, ਇਹ ਵੀ ਆਪਾਂ ਸੱਟਣੇ ਨਹੀਂ ਹੈਗੇ। ਇਹ ਚਾਵਲ ਜਿਹੜੇ ਆਪਾਂ ਫੇਸ ਪੈਕ ਦੇ ਕੰਮ 'ਚ ਲੈ ਸਕਦੇ ਇਹਨੂੰ ਮਿਕਸੀ ਗ੍ਰਾਈਂਡ ਵਿੱਚ ਗ੍ਰਾਈਂਡ ਕਰਕੇ ਇਹਦਾ ਫੇਸ ਪੈਕ ਬਣਾ ਕੇ ਆਪਾਂ ਚਿਹਰੇ ਤੇ ਲਗਾ ਸਕਦੇ ਹਾਂ। ਤੇ ਇਹਦੇ ਵਿੱਚ ਕੀ ਪਾਇਆ ਆਪਾਂ? ਥੋੜਾ ਜਿਹਾ ਕੋਕੋਨਟ ਆਇਲ ਪਾਇਆ, ਠੀਕ ਹੈ, ਕੋਕੋਨਟ ਆਇਲ ਪਾਇਆ। ਦੂਸਰੀ ਚੀਜ਼ ਪਾਈ ਆਪਾਂ ਇਹਦੇ ਵਿੱਚ glycerine. ਕੋਕੋਨਟ ਆਇਲ ਆਪਸ਼ਨ ਹੈ, ਤੁਸੀਂ ਪਾਣਾ ਪਾ ਸਕਦੇ ਹੋ, ਕਿਉਂਕਿ ਇਹ ਕਈ ਵਾਰ ਜੰਮ ਜਾਂਦਾ ਵਿੱਚ। ਤੁਸੀਂ ਪਾਣਾ ਚਾਹੁੰਦੇ ਹੋ ਤੇ ਪਾ ਸਕਦੇ ਹੋ, ਨਹੀਂ ਪਾਣਾ ਚਾਹੁੰਦੇ ਤੇ ਸਕਿਪ ਕਰ ਦਿਓ, ਕੱਲੀ glycerine ਪਾ ਲਓ। ਤੇ ਇਹਨੂੰ ਕੀ ਕਰਨਾ ਹੁਣ ਆਪਾਂ ਚੰਗੀ ਤਰ੍ਹਾਂ ਘੋਲ ਕੇ, ਤੇ ਜਿਹੜੇ ਤੁਹਾਡੇ ਕੋਲ ਹੁੰਦੀਆਂ ਨੇ ਬੋਟਲ ਹੁੰਦੀਆਂ ਨੇ ਹਨਾ, ਐਦਾਂ ਦੀਆਂ ਬੋਟਲ ਜਿਹੜੀ ਹੁੰਦੀਆਂ ਨੇ ਸਪਰੇਅ ਵਾਲੀਆਂ, ਜਿਹਦੇ ਵਿੱਚ ਗੁਲਾਬ ਜਲ ਹੁੰਦਾ, ਉਹਦੇ ਵਿੱਚ ਆਪਾਂ ਇਹਨੂੰ ਭਰ ਕੇ ਰੱਖ ਸਕਦੇ ਹਾਂ। ਰਾਤ ਨੂੰ ਕੋਲ ਰੱਖ ਲਓ ਆਪਣੇ ਬੈੱਡ ਦੇ, ਜਦੋਂ ਵੀ ਰਾਤ ਨੂੰ ਦੇਖਿਆ ਕਿ ਆਪਣੇ ਮੂੰਹ ਤੇ ਸਪਰੇਅ ਕਰ ਲਿਆ, ਠੀਕ ਹੈ ਜੀ। ਤੇ ਹਾਂਜੀ, ਕਿੰਨੀ ਸੌਖੀ ਰੈਮਡੀ ਹੈ ਨਾ ਇਹ। ਮਤਲਬ ਕਿ ਅੱਜ ਕੱਲ੍ਹ ਆਲਸ ਹੁੰਦੀ ਹੈ ਨਾ ਠੰਡ ਵਿੱਚ ਆਪਾਂ ਨੂੰ ਵਾਰ-ਵਾਰ ਫੇਸ ਵਾਸ਼ ਕਰਨ ਦੀ, ਫੇਸ ਪੈਕ ਲਗਾਉਣ ਦੀ, ਆਪਾਂ ਕਹਿੰਦੇ ਕਿੱਧਰ ਠੰਡ ਲੱਗਦੀ ਹੈ, ਕੀ ਫੇਸ ਪੈਕ ਲਗਾਵਾਂਗੇ, ਕੀ ਫੇਸ ਧੋਵਾਂਗੇ, ਹਨਾ।
ਇਹ ਕੀ ਕਰੋ, ਇਸ ਤਰੀਕੇ ਨਾਲ ਬੈੱਡ ਤਾਂ ਸਾਰਿਆਂ ਦੇ ਨੇ, ਬੈੱਡਾਂ ਦੀਆਂ ਢੋਵਾਂ ਸਭ ਦੀਆਂ ਹੁੰਦੀਆਂ, ਠੀਕ ਹੈ। ਇਸ ਤਰੀਕੇ ਨਾਲ ਇਹਦੇ ਵਿੱਚ ਇਹਨੂੰ ਭਰ ਕੇ, ਬਣਾ ਕੇ, ਭਰ ਕੇ ਤੇ ਆਪਣੇ ਬੈੱਡ ਦੇ ਕੋਲ ਰੱਖ ਲਓ ਠੰਡੀ ਜਿਹੀ ਜਗ੍ਹਾ ਤੇ, ਠੀਕ ਹੈ। ਤੇ ਹੁਣ ਵੈਸੇ ਵੀ ਠੰਡ ਹੈ, ਰਾਤ ਨੂੰ ਕੀ ਕਰਨਾ, ਸੌਣ ਲੱਗਿਆ ਤੁਸੀਂ ਆਪਣੇ ਚਿਹਰੇ ਤੇ ਇਸ ਪ੍ਰਕਾਰ ਹਿਲਾਣਾ ਹੈ, ਹਿਲਾਣਾ ਜ਼ਰੂਰ ਹੈ, ਠੀਕ ਹੈ। ਹਿਲਾ ਕੇ ਇਸ ਪ੍ਰਕਾਰ ਤੁਸੀਂ ਕਰ ਲਓ ਸਪਰੇ। ਸਪਰੇ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਫਿੰਗਰ ਦੇ ਨਾਲ ਤੁਸੀਂ ਮਸਾਜ ਕਰ ਲਓ ਆਪਣੇ ਚਿਹਰੇ ਦੀ, ਠੀਕ ਹੈ। ਇਸ ਤਰੀਕੇ ਨਾਲ ਇਹਦੀ ਕਰ ਲਓ ਮਸਾਜ। ਤੁਸੀਂ ਸਵੇਰੇ ਵੀ ਇਹਨੂੰ ਕਰ ਸਕਦੇ ਹੋ, ਡੇ 'ਚ ਵੀ, ਨਾਈਟ 'ਚ ਵੀ, ਦੋਨੋਂ ਟਾਈਮ। ਅਗਰ ਕੰਮ ਕਰਦੀਆਂ ਪਈਆਂ ਨੇ ਮੇਰੀਆਂ ਭੈਣਾਂ, ਕੰਮ ਕਰਦੀਆਂ ਕਰਦੀਆਂ ਵੀ ਤੁਸੀਂ ਲਗਾ ਸਕਦੇ ਹੋ। ਇੱਦਾਂ ਲਗਾ ਕੇ ਫਿਰ ਇਹਨੇ ਸੁੱਕ ਜਾਣਾ। ਇੱਕ ਇਹ ਲੋਕ ਕਰ ਦਿੰਦਾ ਚਿਹਰੇ ਨੂੰ, ਠੀਕ ਹੈ। ਤੇ ਇਹ ਜਿਹੜਾ ਅਸਰ ਫਿਰ ਆਪਣਾ ਹੌਲੀ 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 ਆਪਣਾ ਅਸਰ ਕਰਦਾ ਰਹਿੰਦਾ ਹੈ ਤੇ ਇਹ ਇੱਕ ਮਾਸਕ ਜਿਹਾ ਬਣ ਜਾਂਦਾ ਬਹੁਤ ਵਧੀਆ, ਤੇ ਸਕਿਨ ਵਿੱਚ ਇੱਕ ਨੈਚੁਰਲ ਜਿਹਾ ਗਲੋ ਲੈ ਕੇ ਆਉਂਦਾ। ਇੱਕ ਨੈਚੁਰਲ ਜਿਹਾ ਨਾ, ਜਿਵੇਂ ਹੁੰਦਾ ਨਾ ਆਪਾਂ ਨੂੰ ਗਲੋ ਚਾਹੀਦਾ, ਨੈਚੁਰਲ ਆਇਲ ਚਾਹੀਦਾ, ਉਹ ਜਿਹੜਾ ਇਹ ਲੈ ਕੇ ਆਉਂਦਾ ਫੇਸ ਤੇ। ਤੇ ਕੋਰੀਅਨ ਟਾਈਪ ਸਕਿਨ ਹੌਲੀ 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 ਕੋਰੀਅਨ ਟਾਈਪ ਸਕਿਨ ਹੋਣੀ ਸ਼ੁਰੂ ਹੋ ਜਾਂਦੀ ਹੈ। ਬਸ ਇਹਨੂੰ ਇਹ ਵੀ ਥੋੜਾ ਆਪਣਾ ਟਾਈਮ ਚਾਹੀਦਾ ਹੁੰਦਾ, ਆਪਣੇ ਲਈ ਟਾਈਮ ਕੱਢਣਾ ਵੀ ਚਾਹੀਦਾ। ਅਗਰ ਆਪਾਂ ਆਪਣੀ ਫੈਮਿਲੀ ਨੂੰ ਦੇਖਦੇ ਹਾਂ ਤੇ ਆਪਣੇ ਆਪ ਨੂੰ ਵੀ ਜ਼ਰੂਰ ਦੇਖੋ, ਠੀਕ ਹੈ। ਆ ਦੇਖੋ, ਬਹੁਤ ਪਿਆਰਾ ਇੰਨਾ, ਇਹ ਦੇਖੋ ਤੁਸੀਂ ਚਮਕ ਦੇਖੋ, ਬਿਲਕੁਲ ਸੁੱਕ ਗਿਆ ਸਿਰਫ ਇੱਕ ਮਿੰਟਾਂ ਦੇ ਵਿੱਚ ਵਿੱਚ ਹੀ। ਜਦੇ ਹੀ ਮੈਂ ਬਸ ਫਿੰਗਰ ਐਦਾਂ ਐਦਾਂ ਕੀਤੀ ਆ, ਆ ਤੁਹਾਡੇ ਸਾਹਮਣੇ ਬਿਲਕੁਲ ਸੁੱਕ ਗਿਆ, ਰੈਡੀ ਹੋ ਗਿਆ। ਤੇ ਆ ਦੇਖੋ, ਇੱਕ ਨੈਚੁਰਲ ਜਿਹਾ ਗਲੋ, ਬਹੁਤ ਹੀ ਵਧੀਆ ਗਲੋ ਆ ਜਾਂਦਾ ਚਿਹਰੇ 'ਚ, ਇੱਕ ਨਵੀਂ ਜਿਹੀ ਚਮਕ ਆ ਜਾਂਦੀ ਹੈ। ਤੁਸੀਂ ਡੇਲੀ ਇਹ ਇਸਤੇਮਾਲ ਕਰਦੇ ਰਹੋਗੇ ਨਾ, ਤੇ ਮੈਂ ਕਹਿੰਦੀ ਹਾਂ ਤੁਸੀਂ ਦੇਖਿਓ ਤੁਹਾਡਾ ਚਿਹਰਾ ਕੋਰੀਅਨ ਟਾਈਪ ਹੋ ਜਾਏਗਾ, ਇੱਕ ਜਿੱਦਾਂ ਕੋਰੀਅਨ ਗਰਲ ਦਾ ਚਿਹਰਾ ਹੁੰਦਾ ਉਦਾਂ ਹੋ ਜਾਏਗਾ। ਮੈਨੂੰ ਸਾਰੇ ਹੀ ਇਹੀ ਕਹਿੰਦੇ ਰਹਿੰਦੇ ਕਿ ਤੁਸੀਂ ਕੋਰੀਅਨ ਵਾਲੀ ਸਕਿਨ ਹੈ ਤੁਹਾਡੀ, ਜਿਹੜੀ ਕੋਰੀਅਨ ਲੜਕੀਆਂ ਦੀ ਹੁੰਦੀ ਹੈ। ਪਰ ਇਹ ਮੈਂ ਆਪ ਕੀਤੀ, ਖੁਦ ਕੀਤੀ, ਖੁਦ ਮਿਹਨਤ ਕਰਕੇ ਆਪਣੀ ਸਕਿਨ ਨੂੰ ਕੋਰੀਅਨ ਟਾਈਪ ਕੀਤਾ ਹੈ, ਕਿਉਂਕਿ ਮੇਰੇ ਪਹਿਲਾਂ ਮੇਰੇ ਵੀ ਪਿੰਪਲ ਹੁੰਦੇ ਸੀ, ਮੇਰੇ ਵੀ ਓਪਨ ਪੋਰਸ ਹੁੰਦੇ ਸੀ, ਮੇਰੀ ਵੀ ਸਕਿਨ ਦਾ ਜਿਹੜਾ ਕਲਰ ਹੈ ਨਾ ਥੋੜਾ ਹੁੰਦਾ ਸੀ ਬਲੈਕ ਬਲੈਕ, ਜਿਵੇਂ ਕਹਿੰਦੇ ਨੇ ਕਣਕ ਭਿੰਨਾ ਰੰਗ ਹੈ ਨਾ, ਇਦਾਂ ਦਾ ਸੀਗਾ। ਤੇ ਰੰਗ ਤਾਂ ਚਲੋ ਪਰਮਾਤਮਾ ਦੇ ਨੇ, ਪਰ ਆਪਾਂ ਨੂੰ ਉਹਨਾਂ ਨੂੰ ਵਧੀਆ ਬਰਾਈਟ ਬਣਾਉਣ ਲਈ ਆਪਾਂ ਆਪਾਂ ਥੋੜ੍ਹੀ ਜਿਹੀ ਮਿਹਨਤ ਕਰ ਸਕਦੇ ਹਾਂ, ਕਿਉਂਕਿ ਜਦੋਂ ਆਪਾਂ ਆਪਣਾ ਜਨਮ ਹੁੰਦਾ, ਆਪਣਾ ਕਿੰਨਾ ਸੋਹਣਾ ਹੈ ਨਾ ਉਦੋਂ ਚਿਹਰਾ ਹੁੰਦਾ, ਕਿੰਨੀ ਸੋਹਣੀ ਸਕਿਨ ਹੁੰਦੀ, ਉਹ ਤਾਂ ਬਾਅਦ ਵਿੱਚੋਂ ਹੀ ਖਰਾਬ ਹੁੰਦੀ ਜਦੋਂ ਆਪਾਂ ਕੇਅਰ ਨਹੀਂ ਕਰਦੇ। ਤੇ ਬਸ ਤੁਸੀਂ ਆਪਣੀ ਕੇਅਰ ਕਰਦੇ ਰਹੋ ਇਸੇ ਤਰੀਕੇ ਨਾਲ। ਤੇ ਇਦਾਂ ਦੀਆਂ ਰੈਮਡੀਆਂ ਤੁਹਾਡੇ ਨਾਲ ਤਾਂ ਸ਼ੇਅਰ ਕਰਦੀ ਹਾਂ ਕਿ ਮੇਰੀਆਂ ਭੈਣਾਂ ਜਿਹੜੀਆਂ ਜਦੋਂ ਮੈਨੂੰ ਦੇਖਣਗੀਆਂ ਨਾ, ਉਹਨਾਂ ਨੂੰ ਵੀ ਇੱਕ ਮੋਟੀਵੇਟ ਮਿਲੇਗਾ। ਤੇ ਇੱਕ ਹੁੰਦਾ ਏ, ਜਦੋਂ ਆਪਾਂ ਕਿਸੇ ਗਵਾਂਢਣ ਨੂੰ ਕੰਮ ਕਰਦੇ ਦੇਖਦੇ ਆ ਨਾ, ਤੇ ਫਿਰ ਉਸ ਟਾਈਮ ਆਪਣੇ ਵਿੱਚ ਐਨਰਜੀ ਆਉਂਦੀ ਹੈ, ਉਹ ਭੈਣ ਨੇ ਕੰਮ ਕਰ ਲਿਆ ਸਾਰਾ, ਆਪਾਂ ਕਿਉਂ ਬੈਠੇ, ਆਪਾਂ ਵੀ ਜਲਦੀ ਜਲਦੀ ਕਰ ਲਈਏ। ਇਦਾਂ ਹੁੰਦਾ ਹੈ ਨਾ, ਕਿਹਦੇ ਕਿਹਦੇ ਨਾਲ ਹੁੰਦਾ ਇਦਾਂ, ਕੌਣ ਕੌਣ ਸੋਚਦਾ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ। ਮੇਰੇ ਨਾਲ ਕਈ ਵਾਰ ਹੁੰਦਾ, ਜਦੋਂ ਮੈਂ ਛੱਤ ਤੇ ਧੁੱਪੇ ਬੈਠ ਜਾਂਦੀ ਹਾਂ, ਜਦੋਂ ਮੈਂ ਆਸੇ ਪਾਸੇ ਦੇਖਦੀ ਹਾਂ ਨਾ ਵੀ ਉਹ ਭੈਣ ਕੱਪੜੇ ਧੋ ਰਹੀ ਹੈ, ਉਹ ਭੈਣ ਆਹ ਕੰਮ ਕਰ ਰਹੀ ਹੈ, ਮੈਂ ਫਿਰ ਕਹਿੰਦੀ ਮੈਂ ਕਿਉਂ ਬੈਠੀ, ਮੈਂ ਵੀ ਫਟਾਫਟ ਆਪਣਾ ਜਾ ਕੇ ਕੰਮ ਕਰ ਲਵਾਂ। ਉਸੇ ਤਰੀਕੇ ਨਾਲ ਇਹ ਸਕਿਨ ਦੀ ਕੇਅਰ ਹੁੰਦੀ ਹੈ।
ਉਸੇ ਤਰੀਕੇ ਨਾਲ ਸਕਿਨ ਦੀ ਕੇਅਰ ਹੁੰਦੀ ਹੈ। ਜਦੋਂ ਆਪਾਂ ਵੀਡੀਓ ਦੇਖਦੇ ਹਾਂ ਹਨਾ, ਫੋਨ ਦੇਖਦੇ ਤੇ ਵੀਡੀਓ ਸਾਹਮਣੇ ਆਉਂਦੀ, ਜਦੋਂ ਆਪਾਂ ਦੇਖਦੇ ਹਾਂ ਵੀ ਇਹ ਭੈਣ ਕਿੰਨੀ ਸੋਹਣੀ ਹੈ, ਇਹਦੇ ਚਿਹਰਾ ਕਿੰਨਾ ਸੋਹਣਾ ਹੈ ਨਾ, ਚਾਲੀ ਬਿਆਲੀ ਸਾਲ ਦੀ ਹੋ ਗਈ, ਲੱਗਦੀ ਨਹੀਂ ਪਈ, ਐਡੇ ਐਡੇ ਵੱਡੇ ਜਵਾਕ ਹੋ ਗਏ ਨੇ। ਮੇਰੀ ਕੁੜੀ ਮੇਰੇ ਜਿੱਡੀ ਹੈ, ਮੇਰੀ ਬੇਟੀ ਮੇਰੇ ਜਿੱਡੀ, ਮੇਰੀ ਮਤਲਬ ਕਿ ਮੇਰੀ ਹਾਈਟ ਤੋਂ ਵੀ ਲੰਬੀ ਹੈ। ਅਠਾਰਾਂ ਸਾਲਾਂ ਦੀ ਮੇਰੀ ਬੇਟੀ ਹੋ ਚੱਲੀ ਹੈ ਔਰ ਬੇਟਾ ਮੇਰਾ ਪੰਦਰਾਂ ਸਾਲਾਂ ਦਾ ਹੈ। ਤੇ ਮੈਨੂੰ ਕੋਈ ਨਹੀਂ ਕਹਿੰਦਾ ਕਿ ਇਹਦੇ ਬੱਚੇ ਆ ਜਿਹੜੇ ਜਵਾਨ ਬੱਚੇ ਨੇ ਇਹਦੇ ਨੇ, ਇੱਦਾਂ ਮੈਨੂੰ ਕਹਿੰਦੇ ਕਿ ਤੇਰੇ ਭੈਣ ਭਰਾ ਲੱਗਦੇ ਆ ਹਨਾ। ਫਿਰ ਉਸ ਟਾਈਮ ਬੜੀ ਖੁਸ਼ੀ ਹੁੰਦੀ ਹੈ ਮਨ ਨੂੰ, ਬੱਚੇ ਵੀ ਖੁਸ਼ ਹੋ ਜਾਂਦੇ ਨੇ ਕਿ ਸਾਡੀ ਮੰਮੀ ਜਿਹੜੀ ਯੰਗ ਹੈ, ਜਵਾਨ ਹੈ, ਵੀ ਸਾਰੇ ਇੱਦਾਂ ਹੀ ਕਹਿੰਦੇ ਨੇ ਹਨਾ। ਬੱਚਿਆਂ ਨੂੰ ਵੀ ਖੁਸ਼ੀ ਮਿਲਦੀ ਹੈ, ਆਪਣੇ ਆਪ ਨੂੰ ਤਾਂ ਮਿਲਦੀ ਮਿਲਦੀ, ਬੱਚੇ ਵੀ ਖੁਸ਼ ਹੋ ਜਾਂਦੇ ਨੇ। ਇਸ ਕਰਕੇ ਮੈਂ ਕਹਿੰਦੀ ਹਾਂ ਕਿ ਤੁਸੀਂ ਵੀ ਇੱਕ ਦੂਜੇ ਨੂੰ ਦੇਖ ਕੇ ਇੱਕ ਆਪਣਾ ਉਤਸ਼ਾਹ ਜਿਹਾ ਜਗਾਇਆ ਕਰੋ, ਇੱਕ ਮੋਟੀਵੇਟ ਹੋਇਆ ਕਰੋ, ਕਿਉਂਕਿ ਮੋਟੀਵੇਟ ਵੀਡੀਓ ਆਪਾਂ ਪਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਤੁਹਾਨੂੰ ਨੈਚੁਰਲ ਖੂਬਸੂਰਤੀ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਤੁਸੀਂ ਜੁੜੇ ਰਹੋ, ਆਪਣਾ ਨੈਚੁਰਲ ਖੂਬਸੂਰਤੀ ਜਿਹੜੀ ਹੈ ਨਾ ਉਹੀ ਬਰਕਰਾਰ ਰੱਖੋ। ਗੋਲੀ ਮਾਰੋ ਪਾਰਲਰਾਂ ਨੂੰ, ਗੋਲੀ ਮਾਰੋ ਪਾਰਲਰਾਂ ਵਾਲੇ ਪ੍ਰੋਡਕਟ ਨੂੰ, ਜਿਹੜੇ ਕੈਮੀਕਲ ਵਾਲੀਆਂ ਚੀਜ਼ਾਂ ਲਗਾ ਕੇ ਆਪ ਪੈਸਾ ਜਿਹੜਾ ਹੜਪ ਲੈਂਦੇ ਨੇ ਇੰਨੇ ਨਾ, ਬਾਅਦ ਚ ਕਿਸੇ ਦੀ ਸਕਿਨ ਖਰਾਬ ਹੋਵੇ ਚਾਹੇ ਨਾ ਹੋਵੇ ਕੋਈ ਗਰੰਟੀ ਨਹੀਂ, ਤੇ ਲੈਣੀ ਵੀ ਨਹੀਂ ਚਾਹੀਦੀ ਇੱਦਾਂ ਦੀ ਕੋਈ ਚੀਜ਼ ਕਿ ਜਿਹਦੇ ਵਿੱਚ ਇੰਨਾ ਕੈਮੀਕਲ ਭਰ ਭਰ ਕੇ ਹੋਵੇ। ਨੈਚੁਰਲ ਚੀਜ਼ਾਂ ਇਸਤੇਮਾਲ ਕਰੋ, ਨੈਚੁਰਲ ਰੈਮਡੀ ਇਸਤੇਮਾਲ ਕਰਕੇ ਆਪਣੇ ਚਿਹਰੇ ਨੂੰ ਇੱਕਦਮ ਬ੍ਰਾਈਟ ਬਣਾਓ। ਤੇ ਲਓ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਕਿੱਦਾਂ ਦਾ ਲੱਗਾ ਰਾਈਸ ਵਾਟਰ? ਇਹਦੇ ਵਿੱਚ ਦੋ ਬੂੰਦਾਂ ਮਿਲਾਈਆਂ ਆਪਾਂ ਆਦੀਆਂ glycerine ਦੀਆਂ, ਦੋ ਬੂੰਦਾਂ ਆਪਾਂ ਮਿਲਾਈਆਂ ਇਹਦੇ ਵਿੱਚ ਨਾਰੀਅਲ ਦੇ ਤੇਲ ਦੀਆਂ, ਤੇ ਬਣ ਕੇ ਹੋ ਗਿਆ ਆਪਣਾ ਰਾਈਸ ਵਾਟਰ ਰੈਡੀ। ਤੇ ਇਹਦਾ ਫੇਸ ਮਾਸਕ ਜਿਹੜਾ ਉਹਦੇ ਚਾਵਲ ਨੇ ਉਹਦਾ ਫੇਸ ਮਾਸਕ ਤਿਆਰ ਕਰਕੇ ਉਹ ਵੀ ਆਪਾਂ ਲਗਾਵਾਂਗੇ ਆਪਣੇ ਚਿਹਰੇ ਤੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰਨਾ। ਫਿਰ ਮਿਲਦੇ ਹਾਂ ਜੀ ਨਈ ਵੀਡੀਓ ਨਾਲ। Bye bye.